ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਗੁਰਾਇਆ ਵਿੱਚ ਸ਼ਿਵਾਨੀ ਮਹੰਤ ਦੇ ਕਤਲ ਮਾਮਲੇ ਵਿੱਚ ਇੱਕ ਗ੍ਰਿਫਤਾਰ। ਪੱਤਰਕਾਰ ਡਾਕਟਰ ਰਾਣਾ ਅਪਰਾ ਦੀ ਰਿਪੋਰਟ। ਪੁਲਿਸ ਨੇ ਕਤਲ ਕੇਸ ਨੂੰ ਸੁਲਝਾ ਲਿਆ ਹੈ ਅਤੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। ਮ੍ਰਿਤਕ ਸ਼ਿਵਾਨੀ ਮਹੰਤ ਦੀ ਮੌਤ ਪਹਿਲਾਂ ਇੱਕ ਹਾਦਸਾ ਦੱਸੀ ਗਈ ਸੀ, ਪਰ ਪਰਿਵਾਰ ਦੇ ਸ਼ੱਕ ਅਤੇ ਪੁਲਿਸ ਜਾਂਚ ਕਾਰਨ ਮਾਮਲਾ ਕਤਲ ਨਿਕਲਿਆ। ਲਸਵਾੜਾ, ਥਾਣਾ ਬਿਸ਼ਨਾ, ਜ਼ਿਲ੍ਹਾ ਜੰਮੂ ਦੇ ਰਹਿਣ ਵਾਲੇ ਗਾਰੂ ਰਾਮ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਕਿਹਾ ਕਿ ਉਸ ਦਾ ਛੋਟਾ ਭਰਾ ਸ਼ਿਵਾਨੀ ਮਹੰਤ ਜਨਮ ਤੋਂ ਹੀ ਮਹੰਤਾਂ ਨਾਲ ਰਹਿੰਦਾ ਸੀ। ਲੁਧਿਆਣਾ ਦੀ ਨਿਕਿਤਾ ਮਹੰਤ ਲਗਭਗ 6 ਸਾਲਾਂ ਤੋਂ ਉਸ ਦੇ ਚੇਲੇ ਵਜੋਂ ਉਸ ਦੇ ਨਾਲ ਰਹਿ ਰਹੀ ਸੀ। 4 ਨਵੰਬਰ ਦੀ ਸਵੇਰ ਨੂੰ ਨਿਕਿਤਾ ਨੇ ਗਾਰੂ ਰਾਮ ਨੂੰ ਫੋਨ ਕਰਕੇ ਦੱਸਿਆ ਕਿ ਸ਼ਿਵਾਨੀ ਮਹੰਤ ਦੀ ਮੌਤ ਬਾਥਰੂਮ ਵਿੱਚ ਡਿੱਗਣ ਨਾਲ ਹੋ ਗਈ ਹੈ। ਜਦੋਂ ਉਹ ਆਪਣੇ ਪਰਿਵਾਰ ਨਾਲ ਗੋਰਾਇਆ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਸ਼ਿਵਾਨੀ ਮਹੰਤ ਦੇ ਸਰੀਰ ਤੇ ਸੱਟਾਂ ਅਤੇ ਕੁੱਟਮਾਰ ਦੇ ਨਿਸ਼ਾਨ ਸਨ। ਮੁਲਜ਼ਮ ਬਾਰੇ ਜਾਣਕਾਰੀ ਦਿੰਦੇ ਹੋਏ SHO Sikandar Singh police. ਇਸ ਤੋਂ ਬਾਅਦ ਗੋਰਾਇਆ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ। ਮਾਮਲੇ ਦੀ ਜਾਂਚ ਕਰਦੇ ਹੋਏ ਪੁਲਿਸ ਨੇ 7 ਨਵੰਬਰ ਨੂੰ ਹਰਦੀਪ ਸਿੰਘ ਉਰਫ ਦੀਪਾ ਵਾਸੀ ਲਹਿਲ ਰਾੜਾ ਸਾਹਿਬ, ਥਾਣਾ ਮਲੋਦ, ਜ਼ਿਲ੍ਹਾ ਲੁਧਿਆਣਾ ਨੂੰ ਗ੍ਰਿਫਤਾਰ ਕਰ ਲਿਆ। ਇਸ ਮਾਮਲੇ ਵਿੱਚ ਜਤਿੰਦਰ ਸਿੰਘ ਵਾਸੀ ਅੰਮ੍ਰਿਤਸਰ ਅਤੇ ਇੱਕ ਅਣਪਛਾਤੇ ਵਿਅਕਤੀ ਨੂੰ ਵੀ ਨਾਮਜ਼ਦ ਕੀਤਾ ਗਿਆ ਹੈ। ਹੁਣ ਪੁਲਿਸ ਨੇ ਹਰਦੀਪ ਨੂੰ ਪੁਲਿਸ ਰਿਮਾਂਡ ਤੇ ਲੈ ਲਿਆ ਹੈ। ਡਾਕਟਰ ਰਾਣਾ ਅਪਰਾ ਦੀ ਖਾਸ ਰਿਪੋਰਟ।
ਸਰ, ਇਹ ਜਿਹੜਾ ਸ਼ਿਵਾਨੀ ਮਹੰਤ ਦਾ ਕਤਲ ਹੋਇਆ, ਇਹ ਕੀ ਮਾਮਲਾ ਸੀ ਪੂਰਾ?
ਇਹ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਦੀ ਰਹਿਨਮਾਈ ਹੇਠ ਜਿਹੜਾ ਹੈਗਾ ਟੀਮਾਂ ਦਾ ਗਠਨ ਕੀਤਾ ਗਿਆ ਸੀਗਾ ਕਿ ਮਿਤੀ 3/4/9 ਦੀ ਦਰਮਿਆਨੀ ਰਾਤ ਨੂੰ ਇੱਕ ਸਾਡੇ ਸ਼ਿਵਾਨੀ ਮਹੰਤ ਜਿਹੜੀ ਇੱਥੇ ਗੁਰਾਇਆ ਰਹਿੰਦੀ ਸੀ ਔਰ ਉਹਦੇ ਨਾਲ ਉਹਦਾ ਇੱਕ ਚੇਲਾ ਰਹਿੰਦਾ ਸੀ ਨਿਤਿਕਾ ਮਹੰਤ ਜਿਹੜਾ, ਉਹ ਰਾਤ ਦੇ ਸਮੇਂ ਤਕਰੀਬਨ 10-11 ਵਜੇ ਦੇ ਕਰੀਬ ਜਿਹੜਾ ਹੈਗਾ ਉਹਨੇ ਨਿਤਿਕਾ ਮਹੰਤ ਨੇ ਆਪਣਾ ਭਰਾ ਪੱਪੀ, ਜਤਿੰਦਰ ਸਿੰਘ ਪੱਪੀ ਔਰ ਉਹਦੇ ਕੋਲ ਦੋਸਤ ਸੀਗੇ ਨਾਲ ਜਿਹੜੇ ਉਹਦੇ ਨਾਲ ਇੱਕ ਹੈਗਾ ਹਰਦੀਪ ਸਿੰਘ ਏਲੀਅਸ ਦੀਪਾ, ਇੱਕ ਨਾਮਲੂਮ ਆ, ਉਹਦਾ ਹਲੇ ਨਾਂ ਸਾਹਮਣੇ ਨਹੀਂ ਆਇਆ। ਇਹਨਾਂ ਨੂੰ ਨਾਲ ਲੈ ਕੇ ਇਹ ਸ਼ਿਵਾਨੀ ਮਹੰਤ ਆਪਣੇ ਕਮਰੇ ਸੁੱਤੀ ਪਈ ਸੀਗੀ ਔਰ ਇਹਦੇ ਜਿਹੜਾ ਗਲ ਦੇ ਵਿੱਚ ਚੁੰਨੀ ਪਾ ਕੇ ਔਰ ਇਹਦਾ ਗਲ ਘੁੱਟ ਕੇ ਮੂੰਹ ਤੇ ਸਿਰਹਾਣਾ ਰੱਖ ਕੇ ਜਿਹੜਾ ਨਿਤਿਕਾ ਮਹੰਤ ਨੇ ਜਿਹੜਾ ਇਹਦਾ ਕਤਲ ਕਰ ਦਿੱਤਾ ਗਿਆ। ਔਰ ਇਹਦੇ ਵਿੱਚ ਜਿਹੜੀ ਨਿਤਿਕਾ ਮਹੰਤ ਆ, ਉਹ ਮੇਨ ਮਾਸਟਰ ਮਾਈਂਡ ਆ ਔਰ ਉਹਨੇ ਜਿਹੜਾ ਇਹ ਇਹਦੀ ਜਾਇਦਾਦ ਹੜੱਪਣ ਦੀ ਖਾਤਰ ਜਿਹੜਾ ਕਤਲ ਕੀਤਾ ਆ। ਔਰ ਨਾਲ ਮੇਨ ਬੰਦਾ ਜਿਹੜਾ ਉਹਦਾ ਪੱਪੀ, ਜਤਿੰਦਰ ਪੱਪੀ ਜਿਹੜਾ ਹੈਗਾ, ਉਹਦਾ ਸਗਾ ਭਰਾ ਜਿਹੜਾ 5-6 ਸਾਲ ਬਾਅਦ ਜਿਹੜਾ ਜੇਲ੍ਹ ਦੇ ਵਿੱਚੋਂ ਥੋੜ੍ਹੇ ਦਿਨ ਪਹਿਲੋਂ ਹੀ ਆਇਆ ਸੀਗਾ ਛੁੱਟ ਕੇ, ਔਰ ਇਹਨਾਂ ਨੇ ਜਿਹੜੀ ਇਹ ਕਹਾਣੀ ਘੜ ਕੇ ਤੇ ਇਹਦਾ ਜਿਹੜਾ ਇਹ ਕਤਲ ਕੀਤਾ ਆ। ਉਹ ਇਸ ਸੰਬੰਧ ਵਿੱਚ ਅਸੀਂ ਜਿਹੜਾ ਮੁਕੱਦਮਾ ਨੰਬਰ 170 ਮਿਤੀ 5/9/25 ਨੂੰ ਅੰਡਰ ਸੈਕਸ਼ਨ 302 IPC ਤਹਿਤ ਜਿਹੜਾ ਉਹ ਦਰਜ ਕੀਤਾ ਆ। ਉਹ ਦਰਜ ਕਰਨ ਤੋਂ ਬਾਅਦ ਅਸੀਂ ਜਿਹੜੇ ਟੈਕਨੀਕਲ ਦੀ ਮਦਦ ਦੇ ਨਾਲ ਅਸੀਂ ਕਾਫੀ ਮਤਲਬ ਕਿ ਇੱਥੋਂ ਮਿਹਨਤ ਕਰਕੇ, ਔਰ ਇਹਦੇ ਨਾਲ ਮੁੰਡਾ ਇੱਕ ਆਇਆ ਸੀਗਾ ਜਿਹੜਾ ਹਰਦੀਪ ਸਿੰਘ ਏਲੀਅਸ ਦੀਪਾ, ਜਿਹਨੂੰ ਇਹ ਦਾਰੂ ਪਿਲਾ ਕੇ ਜਿਹੜਾ ਨਾਲ ਲੈ ਆਏ ਸੀਗੇ, ਔਰ ਇਹਨੂੰ ਅਸੀਂ ਲੁਧਿਆਣੇ ਤੋਂ, ਇਹਦੇ ਪਿੰਡ ਤੋਂ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਆ। ਔਰ ਇਹਨੇ ਕਾਫੀ ਖੁਲਾਸੇ ਕੀਤੇ ਆ ਕਿ ਇਹ ਜਿਹੜਾ ਹੈਗਾ ਇਹਨਾਂ ਨੇ ਜਿਹੜੀ ਨਿਤਿਕਾ ਮਹੰਤ ਆ, ਇਹਦੇ ਭਰਾ ਨੇ ਜਿਹੜੀ ਇਹ ਸਾਜ਼ਿਸ਼ ਰਚੀ ਸੀਗੀ, ਔਰ ਸਾਨੂੰ ਇਹਨਾਂ ਨੇ ਦਾਰੂ ਪਿਲਾ ਕੇ ਇੱਥੇ ਆ ਕੇ ਮੌਜੂਦਾ ਮੌਕੇ ਤੇ ਆ ਕੇ ਦੱਸਿਆ ਕਿ ਇਹਦਾ ਅਸੀਂ ਕਤਲ ਕਰਨਾ ਆ। ਕਤਲ ਕਰਨ ਤੋਂ ਬਾਅਦ ਇਹ ਜਿਹੜੇ ਤਿੰਨੇ ਜਣੇ ਆ, ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਵਾਪਸ ਜਿਹੜੇ ਇਹ ਲੁਧਿਆਣੇ ਨੂੰ ਚਲ ਗਏ ਸੀਗੇ, ਜਿਹਨੂੰ ਅਸੀਂ ਹਰਦੀਪ ਦੀਪੇ ਨੂੰ ਜਿਹੜਾ ਲੁਧਿਆਣੇ ਤੋਂ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਦੀ ਜਿਹੜੀ ਉਹ ਭਾਲ ਜਾਰੀ ਆ, ਛਾਪਾਮਾਰੀ ਕਰ ਰਹੇ ਆ, ਉਹ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।